ਪਿਛਲੇ 40 ਸਾਲਾਂ ਤੋਂ Bikram Singh Majithia ਦੇ ਘਰ ਕੰਮ ਕਰ ਰਹੇ ਨੌਕਰ ਨੇ ਖੋਲੇ ਵੱਡੇ ਭੇਤ, ਜਿਨ੍ਹਾਂ ਤੇ ਹੁਣ ਤੱਕ ਪਾ ਰੱਖਿਆ ਸੀ ਮਜੀਠੀਏ ਨੇ ਪਰਦਾ। ਪੰਜਾਬ ਦੀ ਸਿਆਸਤ ਨੂੰ ਅੱਜ ਇੱਕ ਹੋਰ ਝਟਕਾ ਲੱਗਾ, ਜਦੋਂ ਅਕਾਲੀ ਆਗੂ Bikram Singh Majithia ਦੇ ਘਰ ਪਿਛਲੇ 40 ਸਾਲਾਂ ਤੋਂ ਨੌਕਰੀ ਕਰ ਰਹੇ ਇੱਕ ਬਜ਼ੁਰਗ ਨੌਕਰ ਨੇ ਮੀਡੀਆ ਸਾਹਮਣੇ ਆ ਕੇ ਖੋਲ੍ਹ ਦਿੱਤੇ ਉਹ ਭੇਤ ਜੋ ਦੱਸਣ ਦੀ ਹਿੰਮਤ ਕਿਸੇ ਨੇ ਨਹੀਂ ਕੀਤੀ ਸੀ। ਨਾਮ ਗੁਪਤ ਰੱਖਣ ਦੀ ਸ਼ਰਤ ਤੇ ਨੌਕਰ ਨੇ ਕਿਹਾ, ਮੈਂ ਆਪਣੇ ਮਾਲਕਾਂ ਦੀ ਵਫਾਦਾਰੀ ਕਰਦੇ ਕਰਦੇ ਬੁੱਢਾ ਹੋ ਗਿਆ, ਪਰ ਹੁਣ ਜਦ ਤੱਕ ਸਾਹ ਚੱਲ ਰਿਹਾ ਸੱਚ ਬਿਆਨ ਕਰਨਾ ਚਾਹੁੰਦਾ ਹਾਂ। ਕਈ ਰਾਤਾਂ ਮੈਨੂੰ ਨੀਂਦ ਨਹੀਂ ਆਈ ਕਿਉਂਕਿ ਮੈਂ ਦੇਖਿਆ ਉਹ ਸਿੱਧਾ ਲੋਕ ਤੱਕ ਪਹੁੰਚਣਾ ਚਾਹੁੰਦਾ ਸੀ। ਨੌਕਰ ਨੇ ਦੱਸਿਆ ਕਿ ਇਹ ਤਹਿਖਾਨਾ ਜੋ ਮਜੀਠੀਆ ਹਵੇਲੀ ਦੇ ਪਿਛਲੇ ਹਿੱਸੇ ਵਿੱਚ ਹੈ, ਸਾਲਾਂ ਤੋਂ ਸੀਲ ਕੀਤਾ ਗਿਆ ਹੈ। ਕੋਈ ਵੀ ਕਰੀਬ ਨਹੀਂ ਜਾ ਸਕਦਾ। ਉਸ ਕਮਰੇ 'ਚ ਰਾਤ 12 ਤੋਂ ਬਾਅਦ ਚਮਕਣ ਵਾਲੀਆਂ ਲਾਈਟਾਂ, ਗੱਲਾਂ ਬਾਤਾਂ ਤੇ ਕਈ ਵਾਰੀ ਹੱਸਣ ਦੀਆਂ ਆਵਾਜ਼ਾਂ ਆਉਂਦੀਆਂ। ਨੌਕਰ ਦਾ ਦਾਅਵਾ ਹੈ ਕਿ ਉੱਥੇ ਅਣਜਾਣ ਲੋਕ ਮਿਲਣ ਆਉਂਦੇ ਜਿਨ੍ਹਾਂ ਚਿਹਰੇ ਕਦੇ ਨਹੀਂ ਦਿਖੇ। ਉਹਨੇ ਦੱਸਿਆ ਕਿ ਮਜੀਠੀਆ ਹਰ ਮਹੀਨੇ ਇੱਕ ਵਿਸ਼ੇਸ਼ ਲਾਲ ਫਾਈਲ ਵਿੱਚ ਕੁਝ ਕਾਗਜ਼ ਬੰਨ੍ਹ ਕੇ ਕਿਸੇ ਵਿਅਕਤੀ ਨੂੰ ਦਿੰਦੇ ਨੇ, ਜੋ ਸਵਿਫਟ ਕਾਲੀ ਕਾਰ ਵਿੱਚ ਆਉਂਦਾ ਸੀ। ਨੌਕਰ ਕਹਿੰਦਾ ਹੈ, ਮੈਨੂੰ ਉਹਨਾਂ ਕਾਗਜ਼ਾਂ ਦੀ ਸੱਚਾਈ ਕਦੇ ਪਤਾ ਨਹੀਂ ਲੱਗੀ, ਪਰ ਹਮੇਸ਼ਾ ਮਾਲਕ ਦੇ ਚਿਹਰੇ ਤੇ ਚਿੰਤਾ ਜ਼ਰੂਰ ਹੁੰਦੀ ਸੀ। ਨੌਕਰ ਨੇ ਕਿਉਂ ਕੀਤਾ ਖੁਲਾਸਾ? ਉਹਨੇ ਕਿਹਾ, ਹੁਣ ਮੇਰਾ ਸਮਾਂ ਪੂਰਾ ਹੋ ਰਿਹਾ ਹੈ, ਪਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਜਿਸ ਨੂੰ ਆਪਣਾ ਲੀਡਰ ਮੰਨ ਰਹੇ ਨੇ, ਉਹ ਪਿਛਲੇ ਕਈ ਸਾਲਾਂ ਤੋਂ ਇੱਕ ਕਾਲੇ ਸੱਚ ਨੂੰ ਲੁਕਾ ਰਹੇ ਨੇ। ਮਜੀਠੀਆ ਪਾਸੋਂ ਕੋਈ ਜਵਾਬ ਨਹੀਂ। ਇਸ ਖੁਲਾਸੇ ਤੋਂ ਬਾਅਦ ਮਜੀਠੀਆ ਵੱਲੋਂ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ, ਪਰ ਸਿਆਸੀ ਹਲਕਿਆਂ 'ਚ ਹਲਚਲ ਤੇਜ਼ ਹੋ ਰਹੀ ਹੈ। ਕਈ ਅਕਾਲੀ ਆਗੂ ਇਸ ਖਬਰ ਨੂੰ ਦੁਸ਼ਮਣਾਂ ਵੱਲੋਂ ਚਲਾਈ ਸਾਜ਼ਿਸ਼ ਕਹਿ ਰਹੇ ਹਨ, ਪਰ ਸੱਚਾਈ ਦੀ ਪੜਤਾਲ ਹੁਣ ਮੀਡੀਆ ਤੇ ਜਾਂਚ ਏਜੰਸੀਆਂ ਦੇ ਹੱਥ ਵਿੱਚ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਖਬਰ ਇੱਕ ਕਲਪਨਾਤਮਿਕ ਅਤੇ ਰਚਨਾਤਮਕ ਖਬਰ ਹੈ। ਇਸ ਖਬਰ ਦਾ ਸੱਚੀ ਘਟਨਾ ਜਾਂ ਕਿਸੇ ਵਿਅਕਤੀ ਨਾਲ ਕੋਈ ਲੈਣ ਦੇਣ ਨਹੀਂ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜਲਦ ਹੀ ਇਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।